ਵੀ ਚੰਨੇ, ਤੂੰ ਟਰੱਕ ਬਹੁਤ ਚਿਰ ਚਲਾਇਆ।
ਹਾਂ, ਬਹੁਤ।
ਹਾਂ, ਕਿੰਨੇ ਕੁ ਸਾਲ ਚਲਾਇਆ ਹੋਊ?
ਮੈਂ ਤੁਹਾਨੂੰ ਦੱਸਦਾ, ਮੇਰੀ ਉਦੋਂ ਮੈਂ ਅੱਠਵੀਂ ਚੋਂ ਸੱਤ ਪਾ ਗਿਆ, ਅੱਠਵੀਂ ਚੋਂ ਦਾਖਲਾ ਭਰਿਆ ਸੀ।
ਠੀਕ ਆ, ਵਿੱਚੋਂ ਹਟ ਗਿਆ।
ਵਿੱਚੋਂ ਐਂ ਹਟ ਗਿਆ। ਹਾਂ, ਚਾਚੇ ਹੋਣੀ ਸਾਡੇ ਮੱਕੀ ਲਾਉਣਾ ਮੱਕ।
ਹਾਂ।
ਤੇ ਮੇਥੋਂ ਮੱਕ ਉਹ ਗੁੱਡਣ ਲਾ ਨਾਲ 11ਵੀਂ ਵਾਲੇ ਸੰਤ ਹੁੰਦੇ ਸੀ ਸਾਡੇ।
ਹਾਂ, ਅੱਛਾ, ਅੱਛਾ।
ਨਾਲ।
ਠੀਕ ਆ। ਹਾਂ। 11ਵੀਂ ਵਾਲੇ ਸੰਤਾਂ ਦੇ ਨਾਲ ਵੀ ਤੂੰ ਗੁੱਡਦਾ ਰਿਹਾ?
ਉਹ ਸਾਡੇ ਗੁੱਡਦੇ ਸੀ, ਇੰਦਰ ਵੀ ਸੀ।
ਠੀਕ ਆ, ਵਾਹ ਬਈ ਵਾਹ।
11ਵੀਂ ਵਾਲੇ ਸੰਤ।
ਹਾਂ।
ਤੇ ਇੰਦਰ ਇਹਨਾਂ ਦਾ ਹੁੰਦਾ ਸੀ, ਚਾਚਾ ਵੀ ਭਾਈ।
ਇਹਨਾਂ ਦਾ ਚਾਚਾ ਹੁੰਦਾ ਸੀਗਾ, ਕਿੰਦਰ ਰਹਿੰਦਾ ਰਿਹਾ ਇਹਨਾਂ ਦੇ। ਹਾਂ, ਉਹ ਦਿਹਾੜੀ ਜਾਂਦੇ ਰਹੇ ਆ।
ਹਾਂ, ਦਿਹਾੜੀ ਵਾਂਗੂ ਹੀ ਉਹ ਬੁੜ੍ਹੇ ਨਾਲ ਸੀ ਲਿਹਾਜ਼।
ਲਿਹਾਜ਼ ਸੀ ਬੁੜ੍ਹੇ ਨਾਲ, ਠੀਕ ਆ। ਹਾਂ, ਸੱਚ, ਤੁਹਾਡਾ ਬਜ਼ੁਰਗ ਭਾਈ ਇੱਥੇ ਰਹਿੰਦਾ ਹੁੰਦਾ ਸੀ।
ਚਾਚਾ।
ਚਾਚਾ ਤੁਹਾਡਾ ਇੱਥੇ ਰਹਿੰਦਾ ਰਿਹਾ।
ਸਾਡਾ ਆਹੋ। ਤਿਉ ਪਿਆਰ ਹੁੰਦਾ ਸੀ। ਉਹ ਤਿਉ ਪਿਆਰ ਨਾਲ ਲੈ ਆਉਣਾ ਇਹਨਾਂ ਨੂੰ।
ਹਾਂ, ਵਾਹ ਬਈ ਵਾਹ, ਫਿਰ ਤਾਂ ਚੰਨਿਆ ਯਾਰ, ਕਲਮਾਂ ਵਾਲੇ ਤੁਸੀਂ 11ਵੀਂ ਵਾਲੇ ਸੰਤ ਵੀ ਯਾਰ ਤੁਹਾਡੇ ਨਾਲ ਉੱਥੇ ਬਹਿ ਕੇ ਗੁੱਡਦੇ ਰਹੇ ਆ।
ਸਾਡੇ ਨਾਲ ਹਾਂ, ਤੇ ਅਸੀਂ ਤੇ ਤਿਉ ਪਿਆਰ ਨਾਲ ਰਹਿਣਾ, ਅਸੀਂ ਛੋਟੇ ਸੀ, ਉਹ ਵੱਡੇ ਸੀ।
ਠੀਕ ਆ।
ਅਸੀਂ ਉਹਨਾਂ ਦੇ ਨਾਲ ਕਰਕੇ ਚੱਲ ਨਾਲ ਲੱਗ ਜਾਣਾ।
ਹਾਂ।
ਤੇ ਮੁੜ ਕੇ ਮੇਥੋਂ ਭੈਣ ਦਾ ਮੱਕ ਚ ਰਿਹਾ ਨਾ ਜਾਇਆ ਕਰੇ।
ਆ ਵੀ ਗੁੱਡੀ ਨਾ ਜਾਇਆ ਕਰੇ, ਗਰਮੀ ਲੱਗੇ।
ਗਰਮੀ ਲੱਗੇ।
ਹਾਂ।
ਤੇ ਮੈਂ ਆਖਿਆ ਵੀ ਕੰਮ ਖਰਾਬ ਆ। ਫਿਰ ਮੈਂ ਇੱਥੇ ਮੇਰਾ ਭਾਈ ਗੱਡੀ ਭਰਨ ਆਇਆ ਤੂੜੀ ਦੀ।
ਅੱਛਾ।
ਜਦੋਂ ਤੂੜੀ ਦੀ ਭਰਨ ਆਇਆ ਤੇ ਮੈਂ ਟੂਰ 'ਚ ਬਹਿ ਗਿਆ।
ਅੱਛਾ।
ਉਹਨਾਂ ਨੂੰ ਦੱਸਿਆ ਨਹੀਂ।
ਹਾਂ।
ਤੇ ਜਦੋਂ ਅਸੀਂ ਜਾ ਵੜੇ ਉੱਥੇ ਗਿਆਨ ਦੇ ਹੋਟਲ ਤੇ ਜਗਰਾਵੀਂ।
ਹਾਂ।
ਤੇ ਉਹਨੇ ਮੈਨੂੰ ਦੇਖ ਲਿਆ, ਹਾਂ, ਮਾਮੇ ਨੇ। ਮਾਮਾ ਕਹਿੰਦਾ ਤੂੰ, ਵੀਰਾ ਕਹਿੰਦਾ ਤੂੰ ਕੀ ਕਰਨਾ ਸੀ?
ਹਾਂ। ਹਾਂ।
ਕੰਜਰਾ ਤੂੰ ਆ ਗਿਆ।
ਹਾਂ।
ਮੈਂ ਕਿਹਾ ਵੀ ਤੂੰ ਛੱਡ, ਉਹ ਕਰ, ਮੈਂ ਨਹੀਂ ਮੱਕੀ ਮੁੱਕੀ ਗੁੱਡਣੀ, ਨਾ ਮੈਥੋਂ ਹੁੰਦਾ ਕੰਮ।
ਹਾਂ।
ਹੈਂ?
ਹਾਂ।
ਤੇ ਮੈਂ ਨਹੀਂ ਜਾਣਾ ਹੁਣ, ਆ ਗਿਆ।
ਅੱਛਾ।
ਹਾਂ, ਵੀ ਕੋਈ ਮਰਜ਼ੀ ਕਰ, ਨਹੀਂ ਰੱਖਣਾ ਮੈਂ ਹੋਰ ਪਾਸੇ ਜਾ।
ਠੀਕ ਆ।
ਉਹ ਕਹਿੰਦਾ ਚੱਲ ਕੋਈ ਨਾ, ਮਾਮਾ ਕਹਿੰਦਾ ਚੱਲ। ਦੇਹਰਾਦੂਨ ਦੀ ਭਰੀ ਤੂੜੀ ਸਾਡੀ।
ਅੱਛਾ।
ਫਿਰ ਮੈਂ ਉਹ ਮੈਨੂੰ ਨਾਲ ਦੀ ਦੂਜੀ ਗੱਡੀ ਤੇ ਲਵਾ ਤਾ।
ਠੀਕ ਆ।
ਮਾਮਾ ਕਹਿੰਦਾ ਚੱਲ ਤੂੰ ਇਹਦੇ ਨਾਲ ਲੱਗ ਜਾ।
ਠੀਕ ਆ।
ਉਹ ਵੀ ਮਾਮੇ ਹਾਂ, ਤੇ ਉਹ ਪਿਆਰ ਵਾਲਾ ਸੀ।
ਉਹ ਵੀ ਗੱਲ ਤੇ ਉਹ ਪ੍ਰੇਮ ਵਾਲਾ ਹੋਣਾ। ਠੀਕ ਆ।
ਮੋਟਾ ਹੁੰਦਾ ਸੀ ਬੱਧਨੀ ਦਾ।
ਅੱਛਾ।
ਉਹਦੇ ਨਾਲ ਮੈਂ ਫਿਰ ਰਿਹਾ। ਤੂੜੀ ਤੋਂ ਭਰ ਕੇ ਲੈ ਕੇ ਜਾਓ, ਖਲਾਸੀਪੁਣਾ ਮੈਂ ਕੀਤਾ 3 ਸਾਲ।
3 ਸਾਲ, ਠੀਕ ਆ। 3 ਸਾਲ ਉਹਨੇ ਪਹਿਲਾਂ ਤੈਨੂੰ ਗੱਡੀ ਨਹੀਂ ਫੜਾਈ?
ਨਹੀਂ।
ਠੀਕ ਆ।
ਫਿਰ ਮਾਮੇ ਨੇ ਕਹਿ ਕੇ ਸਿਖਾਈ। ਸਿਖਾ ਕੇ ਸਾਰਾ ਕੁਝ ਕੀਤਾ, ਲਾਇਸੈਂਸ ਮੁਜ਼ੱਫਰਨਗਰੋਂ ਬਣਾਇਆ।
ਠੀਕ ਆ।
ਸਰਦਾਰ।
ਆ ਉਦੋਂ ਲਾਇਸੈਂਸ ਆਪਣੇ ਪਹਿਲਾਂ ਤਾਂ ਬਣਦੇ ਹੀ ਉੱਧਰੋਂ ਸੀ।
ਉੱਧਰ ਹੀ ਬਣਦੇ ਸੀ। ਉਹ ਬਣਾ ਕੇ ਤੇ ਫਿਰ ਮੈਂ ਫਾਸਟੀ ਦਿੱਤੀ।
ਅੱਛਾ।
ਫਿਰ ਮੈਂ ਫਾਸਟੀ ਚਲਾਉਣ ਲੱਗ ਗਿਆ। ਫਿਰ ਮੈਂ ਇੱਧਰ ਕਲਕੱਤੇ ਨੂੰ ਚੱਲਿਆ।
ਫਾਸਟੀ ਕੀ ਹੁੰਦੀ ਆ?
ਫਾਸਟੀ ਕੀ ਪਹਿਲਾ ਨੰਬਰ।
ਅੱਛਾ, ਪਹਿਲਾ ਨੰਬਰ, ਠੀਕ ਆ।
ਖਲਾਸੀ ਨੂੰ ਤਾਂ ਦੂਜਾ ਨੰਬਰ, ਹਾਂ। ਫਾਸਟੀ ਨੂੰ, ਜੇ ਫਾਸਟੀ ਦਾ ਇਕੱਲੇ ਨੂੰ ਗੱਡੀ ਦੇਣੀ।
ਇਕੱਲੇ ਨੂੰ ਗੱਡੀ ਫੜਾਤੀ।
ਆਪੇ ਜ਼ਿੰਮੇਵਾਰੀ ਤੇਰੀ ਆ ਸਾਰੀ ਦੀ।
ਹਾਂ, ਠੀਕ ਆ।
ਮੈਨੂੰ ਇਕੱਲੇ ਨੂੰ ਗੱਡੀ ਦੇ ਦਿੱਤੀ, ਨਵੀਂ ਆਈ ਸੀ।
ਹਾਂ।
ਤੇ ਇੱਕ ਮਾਮਾ ਕਹਿੰਦਾ ਵੀ ਚਲਾ ਕਲਕੱਤੇ ਨੂੰ, ਮੈਂ ਕਿਹਾ ਮੈਂ ਚਲਾ ਲੂੰ। ਅਸੀਂ ਇੱਥੋਂ ਸਰ੍ਹੋਂ ਸਮੇਲਪੁਰੋਂ, ਰਾਜਸਥਾਨ ਤੋਂ ਸਰ੍ਹੋਂ ਭਰ ਕੇ ਤੇ ਕਲਕੱਤੇ ਜਾਣਾ। ਅੱਛਾ। ਕਲਕੱਤਿਓਂ ਲਾਹ ਕੇ ਖਾਲੀ ਕਰਕੇ, ਹਾਂ, ਫੇਰ ਮੈਂ ਆਉਣਾ ਇੱਥੇ, ਕੋਲਾ ਭਰਨਾ ਹਾਰਡਕੋ। ਅੱਛਾ। ਭੱਠੀਆਂ ਵਾਲਾ ਹੁੰਦਾ ਵੱਡਾ ਵੱਡਾ।
ਹਾਂ, ਹਾਂ।
ਇੱਕ ਤਾਂ ਭੱਠੇ ਵਾਲਾ ਹੁੰਦਾ, ਹਾਂ, ਇੱਕ ਉਦੂੰ ਵੱਡਾ ਹੁੰਦਾ। ਉਹ ਭੱਠਿਆਂ ਬਣਿਆ ਹੋਇਆ ਹੁੰਦਾ। ਅੱਛਾ। ਉਹ ਮੈਂ ਜਾਂਦਾ ਸੂਰਤ, ਬੜੌਦਾ ਕੋਲੇ। ਅੱਛਾ। ਗੁਜਰਾਤ ਚ। ਅੱਛਾ। ਫੇਰ ਉਧਰੋਂ ਭਰਨਾ, ਭਰ ਕੇ ਟਾਈਮ ਦਾ ਭਰਨਾ ਕੇਲਾ। ਅੱਛਾ। ਜਾਂ ਹੋਰ ਚੀਜ਼, ਟਾਈਮ ਦਾ ਹੀ ਭਰਨਾ ਮਾਲ।
ਆਹੋ, ਕੇਲਾ ਵੀ ਜਿਹੜੇ ਫਲ ਲਾਹੁੰਦੇ ਸੀ, ਫਲ ਵੀ ਛੇਤੀ ਆਉਣਾ ਹੁੰਦਾ।
ਉਹ ਆਏਂ ਆ, ਹਾਂ। ਉਹਦਾ ਹੁੰਦਾ 37 ਘੰਟੇ ਟਾਈਮ। ਹਾਂ। 37 ਘੰਟੇ।
ਜਿਹਨੇ 36 ਘੰਟੇ ਪਹਿਲਾਂ ਲਾਹ ਤੀ, ਉਹਨੂੰ ਨੰਬਰ ਵੀ, ਪੈਸੇ ਵੀ ਦਿੰਦੇ ਸੀ।
ਪੈਸੇ ਵੀ ਦਿੰਦੇ ਸੀ, ਜੇ ਉਹ ਲੇਟ ਹੋ ਗਈ, ਹਾਂ, ਘੰਟਾ, ਫੇਰ ਤੂੰ ਆਪਦੀ ਗੱਡੀ ਲੈ ਜਾ, ਸਬਜ਼ੀ ਵੀ ਲੈ ਜਾ। ਅੱਛਾ। ਹਾਂ, ਫੇਰ ਨਹੀਂ ਸੀ। ਹਾਂ। ਫੇਰ ਮੈਂ ਇੱਧਰ ਜਾਣਾ ਮੁਜ਼ੱਫਰਨਗਰ, ਮੇਰਠ, ਉੱਥੇ ਖਾਲੀ ਕਰਕੇ, ਉੱਥੋਂ ਫੇਰ ਮੈਂ ਸਰਦਾਰਾਂ ਦੇ ਜਾਣਾ, ਸਰਦਾਰਾਂ ਨੇ ਮੈਨੂੰ ਗੁੜ ਭਰਾ ਦੇਣਾ ਜੈਪੁਰ ਦਾ। ਫੇਰ ਜੈਪੁਰੋਂ ਖਾਲੀ ਕਰਕੇ ਫੇਰ ਮੈਂ ਸਰ੍ਹੋਂ ਭਰ ਲੈਣੀ, ਐਂ ਚੱਲਦਾ ਹੁੰਦਾ ਸੀ।
ਚੱਲਦਾ ਸੀ, ਠੀਕ ਆ।
ਹਾਂ।
ਤੇ ਕੇਰਾਂ ਦਾ ਤੇ ਕਤਲ ਵੀ ਹੋ ਗਿਆ ਗੱਡੀ ਤੇ, ਹੈਂ?
ਹਾਂ।
ਗੱਡੀ ਤੇ ਕਤਲ ਵੀ ਹੋ ਗਿਆ ਸੀ?
ਬੰਦਾ ਮਰ ਗਿਆ ਸੀ ਮੇਰਾ। ਅੱਛਾ। ਉਹ ਸੀ ਇੱਥੇ ਕੌਂਕੇ ਦੀ ਗੱਡੀ। ਅੱਛਾ। ਕੌਂਕੇ ਦੀ ਗੱਡੀ ਸੀ। ਹਾਂ। ਤੇ ਉਹ ਮਾਲਕ ਹੋ ਗਿਆ ਬਿਮਾਰ। ਇੱਕ ਉਹਦਾ ਭਾਈ ਸੀ।
ਬਸ ਲੋਕ ਲੱਗਿਆ।
ਇੱਧਰ ਹੀ ਪਈ ਆ ਉਰਲੇ ਪਾਸੇ। ਤੇ ਜਾਂ ਉੱਧਰ ਹੋਊਗੀ ਭਾਂਡਿਆਂ ਨਹੀਂ।
ਤੇ ਮੈਂ ਮੁੜ ਕੇ, ਹਾਂ, ਉਹ ਹੋ ਗਿਆ ਬਿਮਾਰ। ਉਹ ਮੇਰੇ ਕੋਲ ਆਇਆ ਪਿੰਡ। ਤੇ ਚਰਨ ਯਾਰ ਇੱਕ ਗੇੜਾ ਲਵਾ ਦੇ ਮੇਰੇ ਨਾਲ। ਹਾਂ, ਮੇਰੇ ਭਾਈ ਦੇ ਨਾਲ, ਮੈਂ ਹੈਗਾ ਬਿਮਾਰ, ਮੈਥੋਂ ਨਹੀਂ ਤੁਰਿਆ ਜਾਂਦਾ, ਬਾਈ ਨੇ ਕਿਹਾ ਆਹੀ ਗੇੜਾ ਲਵਾ ਦੇ। ਅੱਛਾ। ਮੈਂ ਠੀਕ ਆ। ਅਸੀਂ ਗਏ ਜੈਪੁਰ, ਮਾਲ ਲਾਹੁਣਾ। ਅੱਛਾ। ਮਾਲ ਲਾਹ ਤਾ, ਸਾਰਾ ਕੁਝ ਹੋ ਗਿਆ। ਤੇ ਉਹ ਉਧਰੋਂ ਭਰ ਲਏ ਪੱਥਰ ਆਪਣਾ। ਅੱਛਾ। ਤੇ ਜਦੋਂ ਮੈਂ ਪੱਥਰ ਭਰ ਕੇ ਇੱਥੇ ਆ ਗਿਆ ਭਿੱਖੀ। ਤੇ ਪਹਿਲਾਂ ਤਾਂ ਮੈਂ ਪੈ ਗਿਆ। ਫੇਰ ਇੱਕ ਸਾਡੀ ਗੱਡੀ ਹੋਰ ਆਈ। ਉਹ ਕਹਿੰਦਾ, "ਚਰਨ ਇੱਥੇ ਕਾਹਤੋਂ ਆਪਾਂ," ਉਹਦਾ ਹੈਗਾ ਸੀ ਭਿੱਖੀ ਮੁੜ ਕੇ ਉਹਨਾਂ ਨੂੰ ਉਹ ਹੋਟਲ ਸੀ। ਹੋਟਲ ਤੇ ਉਹ ਕਹਿੰਦਾ, "ਅਗਲੇ ਹੋਟਲ ਤੇ ਪੈਂਦੇ ਆਪਾਂ ਯਾਰ।"
ਅੱਛਾ, ਵੀ ਉਹ ਹੋਟਲ ਉੱਥੋਂ ਲੰਘੇ?
ਹੈਂ?
ਉੱਥੋਂ ਲੰਘੇ?
ਹਾਂ, ਉਹ ਲੰਘੇ, ਮੈਂ ਪਿਆ ਸੀ, ਮੇਰੇ ਪਏ ਨੂੰ ਠਾ ਤਾ।
ਠਾ ਤਾ।
ਮੈਂ ਚੱਲ ਚੱਲੀਏ। ਉਹ ਮੂਹਰੇ ਲੱਗ ਗਿਆ, ਮੈਂ ਥੋੜ੍ਹਾ ਮਗਰ। ਮੈਂ ਉਹ ਐਂ ਭਿੱਖੀਓਂ ਇੱਧਰ ਮੁੜ ਗਿਆ ਮੋੜ। ਅੱਛਾ। ਹੈਂ? ਤੇ ਮੈਂ ਐਵੇਂ ਚਾਰ ਪੰਜ ਕੁ ਕਦਮ ਛੇ ਮਗਰ ਸੀ। ਅੱਛਾ। ਗੱਡੀ ਮੈਂ ਮੋੜ ਮੋੜਨੀ ਸੀ। ਹਾਂ। ਤੇ ਉਹ ਮੋੜ ਮੁੜ ਗਿਆ। ਅੱਛਾ। ਹਾਂ, ਉਹ ਕਿ ਮੋੜ ਮੁੜਿਆ ਤੇ ਮੈਂ ਤਾਂ ਆਰਾਮ ਨਾਲ ਤੁਰਿਆ ਜਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੇਰੇ ਮੂਹਰਲੇ ਟਾਇਰ ਲੰਘ ਗਏ। ਤੇ ਉਹ ਆ ਗਲੀ ਸੀ, ਗਲੀ ਦੇ ਵਿੱਚ ਉਹ ਮੁੰਡਾ ਕਹਿੰਦਾ ਸਰਪੰਚ ਸੀ। ਉਹ 34-35 ਦਾ ਮਾਲਕ ਆ।
ਹਾਂ, ਹਾਂ, ਹਾਂ।
ਮਾਲਕ ਸੀ। ਉਹ ਮੁੰਡਾ ਘਬਰਾ ਗਿਆ ਗੱਡੀ ਨੂੰ ਦੇਖ ਕੇ ਮੂਹਰੋਂ। ਹਾਂ। ਗੱਡੀ ਆ ਗਈ ਮੂਹਰੇ, ਮੂਹਰਲਾ ਹਿੱਸਾ ਲੰਘ ਗਿਆ, ਉਹ ਘਬਰਾ ਗਿਆ, ਉਹ ਸਕੂਟਰ ਆਏਂ ਡਿੱਗ ਪਿਆ।
ਮਗਰਲੇ ਟਾਇਰ ਥੱਲੇ ਆ ਗਿਆ।
ਹਾਂ, ਉਹ ਸਰਪੰਚ ਆ ਇਧਰਲੇ ਪਾਸੇ ਮੋਰਾਂ ਵਾਲੀ ਦਾ ਸਰਪੰਚ।
ਸਰਪੰਚ ਸੀ।
ਉਹ ਐਂ ਡਿੱਗਿਆ, ਡਿੱਗ ਕੇ ਉਹਦਾ ਇੱਥੇ ਸਾਰਾ ਟਾਇਰ ਲੰਘ ਗਏ। ਉਹਦੀ ਹੋ ਗਈ ਮੌਤ। ਤੇ ਮੌਤ ਹੋ ਗਈ, ਮੈਂ ਕਿਹਾ ਬੰਦਾ ਮਰ ਗਿਆ। ਤੇ ਫਿਰ ਉੱਥੇ ਡਰਾਈਵਰ ਆਏ ਮੇਰੇ ਕੋਲ ਤਿੰਨ ਚਾਰ। ਉਹ ਕਹਿੰਦੇ, "ਬਾਈ ਤੂੰ ਐਂ ਕਰ, ਹੁਣ ਖੜ੍ਹ ਨਾ।" ਉਹ ਮੈਂ ਕਿਹਾ, "ਜਾ ਫਿਰ ਵੀ ਮੈਨੂੰ ਸੱਦਣਾ ਪੈਣਾ, ਮੈਂ ਰਹਿ ਹੀ ਪੈਣਾ।" ਹਾਂ। ਉਹ ਕਹਿੰਦਾ, "ਤੂੰ ਹੁਣ ਬਸ ਕੇਰਾਂ।
ਕੇਰਾਂ ਨਿਕਲ ਜਾ ਇੱਥੋਂ।
ਇਹਨੇ ਚੜ੍ਹਾਈ ਤੋਂ ਬਚ, ਪੁਲਿਸ ਦੀ ਤੋਂ। ਹੈਂ? ਹੁਣ ਫਿਰ ਕੁੱਟਣਗੇ ਜਾਂ ਮਾਲਕ ਆ ਕੇ ਉਹ ਕੁੱਟਣਗੇ ਤੈਨੂੰ। ਹੈਂ? ਵੀ ਤੂੰ ਭੱਜ ਜਾ।" ਫਿਰ ਮੈਨੂੰ ਉਹਨੇ, ਮੈਂ ਪੈਸੇ ਪੂਸੇ ਆਪਦੇ ਕੱਢੇ, ਕਾਗਜ਼ ਪੱਤਰ ਕੱਢੇ, ਕਾਗਜ਼ ਕੱਢ ਕੇ ਮੈਂ ਇਹਨੂੰ ਬੱਸ ਚੜ੍ਹਾ ਤਾ।
ਠੀਕ ਆ।
ਧਨੌਲੇ ਵਾਲੀ। ਹਾਂ। ਧਨੌਲੇ ਬੱਸ ਆਈ, ਧਨੌਲੇ ਮੈਂ ਬਰਨਾਲੇ, ਬਰਨਾਲੇ ਪਿੰਡ ਆ ਗਿਆ।
ਠੀਕ ਆ।
ਫਿਰ ਉਹ ਕਦੋਂ ਉਹ ਵਿੱਚ ਪਿਆ ਸੀ।
ਮਾਲਕ।
ਮਾਲਕ।
ਹਾਂ।
ਉਹ ਕਹਿੰਦਾ, "ਜਾਂ ਡਰਾਈਵਰ ਭੱਜ ਗਿਆ।" ਹਾਂ। ਥਾਣੇਦਾਰ ਕਹਿੰਦਾ, "ਜਾਂ ਭੱਜ ਗਿਆ ਤੇ ਹੁਣ ਕੋਈ ਨਾ।" ਉਹ ਫਿਰ ਪੁਲਿਸ ਵਾਲੇ ਨੇ ਕਿਤੇ ਤਾਕੀ ਖੋਲ੍ਹੋ, ਕਹਿੰਦਾ ਕਾ ਵਿੱਚ ਪਿਆ। ਨਾ ਮੈਂ ਉਹਨੂੰ ਬਹੁਤ ਵਾਜਾਂ ਮਾਰੀਆਂ, ਮਾਰ ਕੇ ਉਠਾਇਆ। ਹਾਂ। ਮੈਂ ਉੱਠ ਗਿਆ, ਬੰਦਾ ਮਰ ਗਿਆ, ਚੱਲੀਏ ਆਪਾਂ। ਹਾਂ। ਉਹ ਕਿੱਥੇ ਉੱਠਦਾ, ਸ਼ਰਾਬੀ ਫੁੱਲ।
ਲਾ।
ਹਾਂ, ਤੇ ਉਹਨੇ ਭਾਈ ਫਿਰ ਘੜੀਸਿਆ। ਹਾਂ। ਕਰ ਕੁਰ ਕੇ, ਚੱਲ ਉਹਦੀ ਮੌਤ ਹੋ ਗਈ ਵਿਚਾਰੇ ਦੀ।
ਘੜੀਸੇ ਘੜੂਸੇ ਤੋਂ ਹੀ।
ਹਾਂ।
ਆਪਾਂ ਛੱਡ ਛੱਡਦੀ ਆ ਮੰਡੀਰ, ਮੰਡੀਰ ਪਾਣੀ ਕੁੱਟ ਕੱਢ ਦੇ।
ਇੱਕ ਢਿੱਲਾ ਸੀ ਬਾਈ ਉਹ। ਇੱਕ ਉਹ ਮੰਡੀਰ ਨੇ ਨਹੀਂ ਹੱਥ ਲਾਇਆ। ਅੱਛਾ। ਪੁਲਿਸ ਸੀ। ਤੇ ਉਹ ਇੱਕ ਹੈਗਾ ਸੀ ਬਿਮਾਰ, ਪੀਲੀਆ ਹੋਇਆ ਉਹਨੂੰ।
ਬਸ, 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 ਬਸ। ਊਈਂ ਢਿੱਲਾ ਸੀ ਉਹ ਤਾਂ।
ਉਹ ਊਈਂ ਢਿੱਲਾ ਸੀ। ਉਹ ਕਿਵੇਂ ਬਹਾਨਾ ਬਣਨਾ ਹੁੰਦਾ। ਉਹਦੀ ਮੌਤ ਹੋ ਗਈ। ਉਹ ਭਾਈ ਨੂੰ ਥਾਣੇਦਾਰ ਨੇ ਆਖਿਆ, "ਭਾਈ ਲਿਆਓ। ਹਾਂ। ਮੇਰੀ ਮੌਤ ਵਿਚਾਰੇ ਦੀ ਹੋ ਗਈ, ਹਾਂ। ਮੈਨੂੰ ਲੈ ਜਾ ਤੂੰ।" ਹਾਂ। ਹੈਂ, ਉੱਥੋਂ ਤੋਰਤਾ, ਚਲੋ ਮਰ ਗਿਆ। ਮੁੜ ਕੇ ਫਿਰ ਮੇਰੇ ਤੇ ਕੇਸ ਪਾਇਆ, ਮੈਂ ਮਹੀਨੇ ਬਾਅਦ ਗਿਆ ਥਾਣੇਦਾਰ ਸਾਹਿਬ ਕੋਲ। ਉਹ ਕਹਿੰਦਾ, "ਯਾਰ ਸਾਡੇ ਤੇ ਕੀੜਾ ਚੜ੍ਹਦਾ ਵਾ, ਸਾਨੂੰ ਵੀ ਅਕਸਰ ਬਾਈ ਨੌਕਰੀ ਕਰਦੇ ਆ।" ਹਾਂ। ਮੈਂ ਕਿਹਾ, "ਇਹਦੇ ਪੈਸੇ ਲਏ ਆ ਭਲੇ।" ਹਾਂ। ਪੈਸੇ ਕਿਹੜਾ ਦਿੱਤੇ ਜੀ? ਹਾਂ। ਫਿਰ ਮੈਂ ਗਿਆ ਮਹੀਨੇ ਬਾਅਦ ਭਿੱਖੀ।
ਠੀਕ ਆ।
ਐਵੇਂ ਕਹੀ ਥਾਣੇ 'ਚ। ਉਹ ਕਹਿੰਦਾ ਵੀ ਚਰਨ ਆ ਗਿਆ? ਮੈਂ ਕਿਹਾ ਜੀ ਆ ਗਿਆ। ਫਿਰ ਉਹ ਕਹਿੰਦਾ, "ਚੰਗਾ ਤੂੰ ਇੱਥੇ ਬਹਿ ਜਾ।" ਮੈਂ ਉੱਥੇ ਬੈਠਾ, ਬਹਿ ਕੇ ਚੱਲ ਆਪਦਾ ਕਿਹੜਾ ਕਰਨਾ ਉਹ ਕੀਤਾ, ਮੁੜ ਕੇ ਚਾਰ ਮੈਨੂੰ ਦੂਜੇ ਦਿਨ ਉਹਨੇ ਮਾਨਸੀ ਭੇਜਤਾ। ਅੱਛਾ। ਹਾਂ, ਨਹੀਂ, ਬਠਿੰਡੇ।
ਬਠਿੰਡੇ, ਅੱਛਾ।
ਹਾਂ, ਕਿ ਬਠਿੰਡੇ ਭੇਜਿਆ। ਹਾਂ। ਤੇ ਇੱਕ ਮਹੀਨਾ ਮੈਂ ਬਠਿੰਡੇ ਜੇਲ੍ਹ 'ਚ ਰਿਹਾ।
ਠੀਕ ਆ।
ਹਾਂ, ਬਠਿੰਡੇ ਜੇਲ੍ਹ 'ਚ ਹੋ ਕੇ ਮੇਰੀ ਹੋ ਗਈ ਜ਼ਮਾਨਤ। ਅੱਛਾ। ਮਹੀਨੇ ਬਾਅਦ ਹੀ। ਹਾਂ।
ਜ਼ਮਾਨਤ ਹੋ ਗਈ, ਫੇਰ ਮੇਰਾ 10 ਸਾਲ ਦਾ ਕੇਸ ਚੱਲਿਆ। 10 ਸਾਲ ਪੂਰਾ।
10 ਸਾਲਾਂ ਬਾਅਦ ਤੈਨੂੰ ਸਜ਼ਾ ਹੋਈ ਆ?
ਹੈਂ? 10 ਸਾਲਾਂ ਬਾਅਦ।
ਕਿੰਨੇ ਦੀ ਹੋਈ, ਸਾਲ ਦੀ?
ਹੈਂ? ਸਾਲ ਦੀ ਜੱਜ ਨੇ ਕੀਤੀ। ਹਾਂ, ਜੱਜ ਨੇ ਮੈਨੂੰ 1 ਸਾਲ 500 ਰੁਪਏ ਜੁਰਮਾਨਾ ਸਿਰਫ।
ਠੀਕ ਆ।
ਹਾਂ, ਤੇ ਮੁੜ ਕੇ ਮੈਨੂੰ ਮਾਨਸਾ ਜੇਲ੍ਹ ਚ ਵੱਡੀ ਚ ਰਿਹਾ ਮੈਂ।
ਅੱਛਾ, ਉੱਥੇ ਥਾਣੇਦਾਰ ਨਾਲ ਫਿਰ ਤੇਰਾ ਤਿਉ ਪੈ ਗਿਆ।
ਹਾਂ, ਬਹੁਤ ਵਧੀਆ ਬਾਈ, ਇੰਨੇ ਪੁਲਿਸ ਵਾਲੇ ਸਾਰੇ ਚੰਗੇ। ਪਰ ਤਾਂ ਸਿਰਾ ਹੀ ਮੈਂ ਘਰਦਿਆਂ ਵਾਂਗੂ ਰਿਹਾ ਜਮਾਂ ਹੀ। ਮੇਰੇ ਕੋਲ ਨਾ ਕੋਈ ਪਹਿਰਾ, ਨਾ ਲੈਣਾ, ਨਾ ਦੇਣਾ, ਇੰਨੀ ਪੁਲਿਸ ਚੰਗੀ ਉਹ। ਸਿਰਾ ਹੀ ਸੀ।
ਐ ਸਾਰੇ ਤਾਂ ਨਹੀਂ ਇੱਕੋ ਜਿਹੇ।
7 ਮਹੀਨੇ ਕਟਾਏ ਉਹਨੇ।
ਸਾਰੇ ਤਾਂ ਨਹੀਂ ਮਾੜੇ ਹੁੰਦੇ।
ਨਹੀਂ, ਨਹੀਂ, ਸਾਰੇ ਚੰਗੇ। ਹਾਂ। ਹਾਲੇ ਮੈਂ ਕਹਿੰਦਾ, ਮੈਂ ਕਿਹਾ ਮੈਨੂੰ ਰੱਖ ਲਓ। ਉਹ ਰੱਖਦੇ ਨਹੀਂ ਸੀ।
ਉਹ ਕਹਿੰਦੇ ਵੀ ਤੇਰੀ ਸਜ਼ਾ ਪੂਰੀ ਹੋ ਗਈ।
ਉਹ ਕਹੇ ਤੇਰੀ ਸਜ਼ਾ ਪੂਰੀ ਹੋ ਗਈ। ਕਿਹੜੇ ਮੇਰੇ ਚੌਧਰੀ ਆਇਆ ਮਾੜਾ ਮੋਟਾ ਸੀ ਪੈਸੇ, ਉਹਦੇ ਤੇ ਵਿਚਾਰੇ ਜਾ ਕੇ ਤੇ ਮੈਨੂੰ ਪੁਲਿਸ ਵਾਲਾ ਚੜ੍ਹਾ ਗਿਆ 9 ਵਜੇ।
ਠੀਕ ਆ।
ਮੈਂ ਕਿਹਾ, "ਸਾਹਿਬ, ਤੁਸੀਂ ਤਾਂ ਛੱਡੋਗੇ ਸ਼ਾਮ ਨੂੰ ਮੈਨੂੰ। ਹਾਂ। ਮੈਨੂੰ ਕਿੱਥੇ ਸੁਬਾਹ ਛੱਡੋਗੇ?" ਹਾਂ। ਉਹ ਕਹਿੰਦਾ, "ਤੈਨੂੰ ਅਸੀਂ ਸੁਬਾਹ ਹੀ ਛੱਡੂ।"
ਠੀਕ ਆ।
ਇੰਨਾ ਅਫਸਰ ਚੰਗਾ, ਉਹਨੇ 9 ਵਜੇ ਬਾਜ ਮਾਰੀ। ਹਾਂ। ਸਾਈਨ ਸੂਈਨ ਕੀਤੇ, ਮੈਂ ਜਾ।
ਚਲੋ, ਕਿਰਾਇਆ ਵੀ ਕੋਲੋਂ ਦਿੱਤਾ, ਸਭ ਕੁਝ ਦਿੱਤਾ ਕਿਰਾਇਆ।
ਸਾਰਾ ਕੁਝ ਪੈਸੇ ਮੈਨੂੰ ਨਾ 4500 ਸੀ ਦਿੱਤਾ।
ਬੱਲੇ, ਵਧੀਆ ਯਾਰ, ਇਹੋ ਜਿਹੇ ਪੁਲਿਸ ਵਾਲਾ ਮਿਲਣਾ।
ਪੁਲਿਸ ਵਾਲਾ, ਉਹ ਤਾਂ ਯਾਰ ਮੈਂ 7 ਵਜੇ ਅੰਦਰ ਹੁੰਦਾ ਸੀ, 5 ਵਜੇ ਆਉਣਾ ਜੀ। ਮੈਂ ਦੋ ਕੁ ਵਾਰੀ ਰੋਟੀਆਂ ਲਿਆਉਂ, ਕਹਿੰਦਾ ਵੀ ਜੇਲ੍ਹ 'ਚ ਰੋਟੀ ਨਹੀਂ ਜਾਣੀ, ਚੱਲ। ਮੈਂ ਠੀਕ ਆ ਜੀ, ਮੈਂ ਨਹੀਂ, ਉੱਥੋਂ ਖਾ ਕੇ ਜਾਣਾ। ਮੈਂ ਘੰਟਾ ਮੈਂ ਮਗਰੋਂ ਜਾਣਾ, ਮੈਂ ਰੋਟੀ ਖਾ ਕੇ ਜਾਣਾ।
ਓਕੇ, ਖਾ ਕੇ ਜਾਣਾ।
ਅੰਦਰ ਨਹੀਂ ਮੈਂ ਵੜਨ ਦੇਣਾ।
ਠੀਕ ਆ। ਪੈਗ ਸ਼ੈਗ ਵੀ ਦੇ ਦਿੰਦੇ ਸੀ, ਹੈਂ?
ਹਾਂ, ਲੈ।
ਠੀਕ ਆ।
ਉਹਦਾ ਜਾਂ ਆਪਣਾ ਜਮਾਂ ਹੀ ਪਤਾ ਹੀ ਨਹੀਂ ਸੀ।
ਵੀ ਘਰ ਵਾਂਗੂ ਹੀ ਸੀ।
ਘਰ ਵਾਂਗੂ।
ਠੀਕ ਆ, ਠੀਕ ਆ।
ਹਾਂ, ਜੇ ਕੋਈ ਹੋਰ ਸਬਜ਼ੀ ਭਾਜੀ ਕਿਤੋਂ ਆਉਣੀ ਆ, ਮੈਂ 6 ਵਜੇ ਨਿਕਲਣਾ ਉੱਥੋਂ। ਉਹਨਾਂ ਨੇ ਹੈਗਾ ਜੀ 5-6 ਕਿਲੋ ਸਬਜ਼ੀ ਭਾਜੀ। ਅੱਛਾ। ਜਿਹੜਾ ਮੇਰੇ ਕੋਲ ਕਹਿਣਾ, ਉਹੀ ਤੋੜ ਕੇ ਮੂਲੀਆਂ, ਹੋਰ ਅਟਰ ਪਟਰ ਲਿਆ ਕੇ ਧੋ ਸਵਾਰ ਕੇ ਰੱਖ ਦੇਣੇ।
ਰੱਖ ਦੇਣੀਆਂ।
ਮੂਲੀਆਂ ਚੀਰ ਕੇ ਰੋਟੀ ਵੰਡ ਕੇ ਦਿੰਦਾ ਵੀ ਲੈ ਜਾਓ। ਇਹ ਕਹਿੰਦਾ ਇੰਨੇ ਰੋਟੀਆਂ ਦੇ ਦਾਲ ਪਾ ਦੇਣੇ ਰੋਟੀਆਂ। ਜ਼ਿੰਮੇਵਾਰੀ ਆਪਣੀ ਸੀ। ਹੋਰ ਹੈ, ਉਹ ਸਾਰੇ ਚੰਗੇ।
ਠੀਕ ਆ, ਠੀਕ ਆ, ਵਧੀਆ, ਅੱਛਾ।
ਹਾਂ, ਭਰਾਵਾਂ ਵਾਂਗੂ।